ਇਹ ਕਹਾਂ ਤੇ ਰੱਖेंगे ਜੇ ਜਬ ਮੈਨੂੰ ਉਹ ਜੀ ਬਹੁਤ ਬੁਰਾ ਪੀ होता था ना मैं उसका इलाज कर अपने तरफ से पैसे देके मैं दो दो तीन तीन दिन सोती नहीं हूँ बट मैं बहुत ज्यादा उनके लिए मेरे को बहुत टेंशन हो रहा है मैं में बहुत ज़्यादा इमोशनल हूँ बहुत ज़्यादा बस मैं ये चाहती हूँ कि वो सबको ना लाइक वहाँ से ना हटाया जाए और वो लोग सारे ना वहाँ पे खुशी खुशी रहें जैसे रह रहे हैं ਕੀ ਗੱਲ ਹੈ ਜਿਹੜੀ ਮੈਂ ਤੁਹਾਨੂੰ ਦਿਖਾ ਦਿੰਦਾ ਮੈਂ ਜਜਮੈਂਟ ਆਈ ਹੈ ਜਿਹੜੀ ਦਿੱਤੀ ਹੈ ਇਹਨਾਂ ਨੇ ਟਾਈਮਜ਼ ਆਫ ਇੰਡੀਆ ਕੋਈ ਨਿਊਜ਼ਪੇਪਰ ਦੀ ਕਟਿੰਗ ਦਾ ਆਧਾਰ ਬਣਾ ਕੇ ਇੱਕ ਸਿਰਫ ਤੇ ਸਿਰਫ ਨਿਊਜ਼ਪੇਪਰ ਦੀ ਕਟਿੰਗ ਨੂੰ ਆਧਾਰ ਬਣਾ ਕੇ ਇਹ ਜਜਮੈਂਟ ਦਿੱਤੀ ਗਈ ਹੈ ਠੀਕ ਹੈ ਇਹ ਆਰਡਰ ਪਾਸ ਕੀਤਾ ਗਿਆ ਨਾ ਕੋਈ ਗਰਾਊਂਡ ਲੈਵਲ ਤੇ ਕੋਈ ਇਫੈਕਟ ਚੈੱਕ ਕੀਤਾ ਨਹੀਂ ਨਾ ਕੋਈ ਦਿੱਲੀ ਗੋਮਿੰਡ ਤੋਂ ਕੋਈ ਪੁੱਛਿਆ ਗਿਆ ਨਾ ਕੋਈ ਉੱਥੋਂ ਦੇ ਆਧਾਰ ਚੈੱਕ ਕੀਤਾ ਨਾ ਤੇ ਚੈੱਕ ਕੀਤਾ ਕਿ ਕਿੰਨੇ ਨੇ ਨਾ ਨ ਨੂੰ ਇਹ ਬਸਟ ਹੋ ਕਿੰਨੇ ਨੇ ਜਿਨ੍ਹਾਂ ਨੂੰ ਇਹ ਹੀ ਨਹੀਂ ਪਤਾ ਦੋ ਕਿੰਨੇ ਨੇ ਦਿੱਲੀ ਐਨਸੀਆਰ ਦੇ ਵਿੱਚ ਉਹਨਾਂ ਦਾ ਖਾਣਾ ਪੀਣਾ ਰਹਿਣਾ ਸੈਣਾ ਕਿਵੇਂ ਪ੍ਰਬੰਧ ਕਰਨਗੇ ਇਹ ਚੀਜ਼ ਪਹਿਲਾਂ ਤਾਂ ਉਹ ਗਰਾਉਂਡ ਡਰਾਇਵਰ ਤੇ ਕਰਦੇ ਆਬਜ਼ਰਵ ਵੀ ਇਹ ਦੋ ਡੋਗ ਅਲੱਗ-ਅਲੱਗ ਟਰੈਕਟਰੀ ਦੇ ਆਪਸ ਚ ਰਹਿ ਸਕਦੇ ਨੇ ਨਹੀਂ ਨਹੀਂ ਸਕਦੇ ਤੁਸੀਂ ਕਿੱਦਾਂ ਇਕੱਠੇ ਰੱਖ ਲੋਗੇ ਇਹਨਾਂ ਨੂੰ ਇਹ ਚਾਹੀਦਾ ਸੀਗਾ ਇਹ ਕੀ ਕਹਿੰਦੇ ਬਸ ਕੰਟਰੋਲ ਰੂਲ ਚੱਲ ਰਹੇ ਆ ਉਹਦੇ ਨਾਲ ਸਟਰਲਾਈਜੇਸ਼ਨ ਕਰਦੇ ਵਰਤੋਂ ਵੱਤ ਵੈਕਸੀਨੇਸ਼ਨ ਕਰਦੇ ਠੀਕ ਹੈ ਆਉਣ ਵਾਲੇ 4-5 ਸਾਲਾਂ ਦੇ ਬਾਅਦ ਹੋਣੀ ਨਹੀਂ ਸੀਗੇ ਜੇ ਸਾਰਿਆਂ ਦੀ ਨਸਬੰਦੀ ਹੋ ਗਈ ਤੇ ਫਿਰ ਕਿੱਥੋਂ ਆਉਣੇ ਸੀਗੇ ਡੌਗ ਇਹਨਾਂ ਨੇ ਇਸ ਚੀਜ਼ ਵੱਲ ਧਿਆਨ ਨਾ ਦੇਣ ਦੇ ਬਜਾਏ ਉਹਨਾਂ ਨੂੰ ਚੱਕਣ ਦਾ ਆਧਾਰ ਬਣਾਇਆ ਚੱਕ ਕੇ ਪੌਂਡ 'ਚ ਰੱਖਣ ਦਾ ਸਿਸਟਮ ਬਣਾਇਆ ਮੈਨੂੰ ਨਹੀਂ ਲੱਗਦਾ ਇਹ ਪੌਂਡ 'ਚ ਰੱਖ ਪਾਣਗੇ ਸਾਨੂੰ ਇਹ ਡਾਲਿਆ ਕੱਲ ਨੂੰ ਕਿਸੇ ਇਹਨਾਂ ਨਾਲ 1921 ਨਾ ਹੋਵੇ ਜਨਮ ਨਾਲ ਇਹ ਡੌਗਸ ਨਾਲ ਕੋਈ 1921 ਨਾ ਕਰਨ ਕੋਈ ਤਸਕਰੀ ਨਾ ਕਿਤੇ ਸ਼ੁਰੂ ਕਰ ਦੇਣ ਇਹਨਾਂ ਨਾਲ ਇਹਨਾਂ ਨੂੰ ਮਾਰਿਆ ਨਾ ਜਾਵੇ ਕਿਉਂਕਿ ਦੋ ਇੱਕ ਹਫ਼ਤੇ ਦੇ ਵਿੱਚ 5 ਲੱਖ ਡੋਗ ਨੂੰ ਚੱਕਣਾ ਪੋਸੀਬਲ ਨਹੀਂ ਹੈ ਭਾਜੀ ਵੈਕਸੀਨੇਸ਼ਨ ਵਾਸਤੇ ਅਸੀਂ ਲੁਧਿਆਣੇ ਦੇ ਵਿੱਚ ਐਨ ਜੀਓ ਚਲਾਨੀ ਆ ਸਾਡੇ ਰੈਸਕਿਊਰ ਜਾਂਦੇ ਆ ਜਿਹੜੇ ਨੇ ਇੱਕ ਡੌਗ ਨੂੰ ਫੜਨ ਨੂੰ ਉਹਨਾਂ ਨੂੰ ਚਾਰਜਰ ਭੰਡੇ ਲੱਗ ਜਾਂਦੇ ਆ ਅੱਜ ਤੁਸੀਂ ਕਿੰਨੇ ਦਫਾਰੇ ਡੌਗ ਨੂੰ ਗੁੱਟਮਾਰ ਕਰੀ ਉਹਨਾਂ ਨੂੰ ਰੋਲ ਜਾਂਦੀ ਕਰਦੇ ਹੋ ਕੀ ਗੜੀ ਹੋ ਕੀ ਜਾਦਾ ਜਣਾ ਹੈ ਦੇਖੋ ਜੀ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਵਾ ਕਿ ਜਿਹੜੇ ਵਿਚਾਰੇ ਡੌਗਸ ਨੇ ਬੇਜੁਬਾਨ ਨੇ ਬੋਲ ਕੇ ਦੱਸ ਨਹੀਂ ਸਕਦੇ ਇਹਨਾਂ ਨੂੰ ਇਸ ਵੈਕਸੀਨੇਸ਼ਨ ਵੱਲ ਧਿਆਨ ਦੇਣਾ ਚਾਹੀਦਾ ਸੀਗਾ ਨਾ ਕਿ ਉਹਨਾਂ ਨੂੰ ਇੱਕ ਸੂਆ ਮੋਟੋ ਕੇਸ ਦੇ ਵਿੱਚ ਹੌਲਡਰ ਦੇ ਕੇ ਚੱਕਣਾ ਚਾਹੀਦਾ ਸੀ ਜਿਹੜਾ ਇਹ ਬੜਾ ਗਲਤ ਫੈਸਲਾ ਲਿਆ ਗਿਆ ਸਾਡੀ ਚੀਫ ਜੈਸਟਿਸ ਆਫ ਇੰਡੀਆ ਤੇ ਸੈਂਟਰਲ ਗਵਰਨਮੈਂਟ ਨੂੰ ਇਹੀ ਮੰਗ ਹੈ ਆਪਸ ਲਿਆ ਜਾਵੇ ਵੈਕਸੀਨੇਸ਼ਨ ਦੇ ਸਟੈਲਿਸ਼ਨ ਵੱਲ ਧਿਆਨ ਦਿੱਤਾ ਜਾਵੇ ਜਿਹਦੇ ਨਾਲ ਕਿ ਇਹ ਕੋ ਹੋਰ ਨਾ ਵੱਧ ਸਕਣ ਚੋਟੋ ਮੈਡੀਕਲੀ ਕੰਟਰੋਲ ਹੋਏਗਾ ਲੋਕਾਂ ਬੰਦਿਤਾ ਦੇ ਰਿਸਪੌਂਸ ਰੀ ਲੋਕੇਸ਼ਨ ਵੱਲ ਧਿਆਨ ਦਿੱਤਾ ਜਾਵੇ ਇੱਕ ਏਰੀਆ ਨੂੰ ਛੱਡ ਕੇ ਦੂਜੀ ਏਰੀਆ ਛੱਦਦੇ ਨੇ ਉਦੋਂ ਟੋਪ ਬਾਈਟ ਕਰਦਾ ਉਹ ਚੀਜ਼ਾਂ ਵੱਲ ਤਾਂ ਧਿਆਨ ਨਹੀਂ ਦਿੰਦੇ ਉਹ ਚੀਜ਼ਾਂ ਨੂੰ ਛੱਡ ਕੇ ਉਹਨਾਂ ਦੇ ਚੱਕ ਕੇ ਕੰਪੂਰ ਦੇ ਵਿੱਚ ਫਟਰਾ ਸ਼ੁਰੂ ਕਰਦਾ ਬਹੁਤ ਹੀ ਗਲਤ ਕਰਦਾ ਆਹ ਦੇਖੋ ਜੀ ਹਮਾਲਾ ਕਿਹਾਂ ਟਾਈਮਸ ਆ ਹਰੇ ਹੱਥੇ ਝੋੜ ਰਾ ਲੋ ਆ ਔੜ ਰਿਆ ਤੁਹਾਡੇ ਸਾਹਮਣੇ ਆ ਦੇਖੋ ਤਾਂ ਨਿਊਜ਼ਪੇਪਰ ਕਟਿੰਗ ਟਾਈਮਜ਼ ਆਫ ਇੰਡੀਆ ਦਾ ਹਵਾਲਾ ਦੇ ਕੇ ਉਹਨਾਂ ਨੇ ਲਾਤਾ ਇਹ ਨਹੀਂ ਪੁੱਛਿਆ ਜਿਹੜਾ ਕਹਿੰਦੇ ਨੇ ਬੱਚੀ ਦੀ ਕਿਸੇ ਦੀ ਹੋ ਵੜਿਆ ਉਹ ਬੱਚੀ ਦੇ ਪੇਰਾਂ 'ਤੇ ਸੋ